ਦਾਸ ਸੁਰਿੰਦਰ ਸਿੰਘ, ਸਾਬਕਾ ਸਰਪੰਚ ਪਿੰਡ ਸੁੱਖਾਂ ਵਾਲੇ ਤੋਂ, ਸੇਵਾਦਾਰ ਬਾਬਾ ਕਾਲਾ ਮਹਿਰ ਕਮੇਟੀ। ਅੱਜ ਬਾਈ ਮਾਰਚ ਦਿਨ ਬੁੱਧਵਾਰ ਨੌ ਚੇਤ ਨੂੰ ਬਾਬਾ ਕਾਲਾ ਮਹਿਰ ਜੀ ਦਾ ਸਾਲਾਨਾ ਜੋੜ ਮੇਲਾ ਬਾਬਾ ਕਾਲਾ ਮਹਿਰ ਜੀ ਦੇ ਮੇਨ ਸਥਾਨ ਬੀੜ ਸਿੱਖਾਂ ਵਾਲਾ ਨੇੜੇ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਵਿਖੇ ਮਨਾਇਆ ਜਾ ਰਿਹਾ। ਬੜਾ ਸੰਗਤ ਦੇ ਵਿੱਚ ਭਾਰੀ ਉਤਸ਼ਾਹ ਹੈ, ਬਹੁਤ ਭਾਰੀ ਇਕੱਠ ਹੈ। ਹਾਲਾਂਕਿ ਸਾਨੂੰ ਉਮੀਦ ਨਹੀਂ ਸੀ ਕਿ ਜਿਸ ਤਰ੍ਹਾਂ ਦੇ Punjab ਦੇ ਹਾਲਾਤ ਚੱਲ ਰਹੇ ਆ ਸ਼ਾਇਦ ਇਕੱਠ ਨਾ ਹੋਵੇ, ਪਰ ਬਹੁਤ ਲੋਕ ਉਤਸ਼ਾਹ ਨਾਲ, ਸੰਗਤ ਨਾਲ ਅਤੇ ਸ਼ਰਧਾ ਨਾਲ ਲੋਕ ਇੱਥੇ ਪਹੁੰਚ ਰਹੇ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਲਾਈਵ ਪ੍ਰੋਗਰਾਮ ਚੱਲ ਰਿਹਾ, ਆਪਣੇ ਗਹਿਣੇ ਗੱਟੇ ਸਾਂਭ ਕੇ ਰੱਖੋ। ਸੋ ਜਿਹੜਾ ਜਿਹੜੇ ਇੱਥੇ ਕੋਈ ਮਾੜੇ ਅਨਸਰ ਵੀ ਫਿਰਦੇ, ਅਸੀਂ ਫੜੇ ਵੀ ਬਹੁਤ ਹੈ। ਪੁਲਿਸ ਦੇ ਵੀ ਬੰਦੇ ਤਕਰੀਬਨ ਸਾਡੇ ਕੋਲ ਸੱਤਰ ਅੱਸੀ ਬੰਦੇ ਪੁਲਿਸ ਦੇ ਵੀ ਹੈ। ਡੀਐਸਪੀ ਸਰਦਾਰ ਸ਼ਮਸ਼ੇਰ ਸਿੰਘ ਜੀ ਕੋਟਕਪੂਰਾ ਜੋ ਉਹ ਸਾਡੇ ਪੂਰੀ ਅਗਵਾਈ ਕਰ ਰਹੇ ਆ ਪੁਲਿਸ ਦੀ ਟੀਮ ਦੀ, ਐਸਐਚਓ ਚਮਕੌਰ ਸਿੰਘ ਜੀ। ਸੋ ਸਾਡੇ ਸੱਤਰ ਅੱਸੀ ਮੁਲਾਜ਼ਮ ਹੈਗੇ ਆ। ਸਾਨੂੰ ਬਹੁਤ ਪ੍ਰਸ਼ਾਸਨ ਵੱਲੋਂ ਸਹਿਯੋਗ ਮਿਲ ਰਿਹਾ। ਬਹੁਤ ਧੰਨਵਾਦ ਐਸਐਸਪੀ ਸਾਹਿਬ ਫਰੀਦਕੋਟ ਦਾ। ਅਸੀਂ ਕੱਲ੍ਹ ਮਿਲ ਕੇ ਆਏ ਸੀ ਕਮੇਟੀ ਮੈਂਬਰ, ਸੋ ਉਹਨਾਂ ਵੱਲੋਂ ਬਹੁਤ ਸਾਨੂੰ ਸਹਿਯੋਗ ਦਿੱਤਾ। ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਪ੍ਰਸ਼ਾਸਨ ਵੱਲੋਂ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਨੂੰ ਬੇਨਤੀ ਇਹੀ ਹੈ ਕਿ ਜਿਵੇਂ ਇੱਥੇ ਤੁਹਾਨੂੰ ਪਤਾ ਹੈ ਕਿ ਸ਼ਰਾਬ ਦਾ ਪ੍ਰਸ਼ਾਦ ਚੜ੍ਹਦਾ ਹੈ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਥੋੜ੍ਹਾ ਜਿਹਾ ਜੋ ਪ੍ਰਸ਼ਾਦ ਆ ਉਹ ਸ਼ਰਾਬ ਦੇ ਰੂਪ 'ਚ ਨਾ, ਪ੍ਰਸ਼ਾਦ ਦੇ ਰੂਪ 'ਚ ਉਹਨੂੰ ਸ਼ਰਾਬ ਨੂੰ ਪੀਤਾ ਜਾਵੇ, ਫਿਰ ਉਹ ਕੋਈ ਨੁਕਸਾਨ ਨਹੀਂ ਹੁੰਦਾ। ਸੋ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇੱਕ ਆਪਣੇ ਗਹਿਣੇ ਗੱਟੇ ਸਾਂਭ ਕੇ ਰੱਖੋ, ਇੱਕ ਜਦੋਂ ਟਰੈਫਿਕ ਦੀ ਸਮੱਸਿਆ ਆਉਂਦੀ ਹੈ, ਆਪਣੇ ਜਿਹੜੇ ਵਹੀਕਲ ਹੈ, ਕਾਰਾਂ ਹੈ, ਮੋਟਰਸਾਈਕਲ ਹੈ, ਟਰੈਕਟਰ ਹੈ, ਉਹ ਰਸਤੇ ਤੋਂ ਪਾਸੇ ਕਰਕੇ ਠੱਲੇ ਜਾਣ ਤਾਂ ਕਿ ਸੰਗਤ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ। ਸੋ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਇਹ ਬੇਨਤੀਆਂ ਪ੍ਰਵਾਨ ਕਰਿਆ ਜੀ। ਸਾਰੀ ਸੰਗਤ ਨੂੰ ਇੱਕ ਵਾਰ ਫੇਰ ਬਾਬਾ ਕਾਲਾ ਮਹਿਰ ਜੀ ਦੇ ਮਠ 'ਤੇ ਪਹੁੰਚਣ 'ਤੇ ਜੀ ਆਇਆਂ ਨੂੰ। ਸੋ ਇਹ ਮੇਲਾ ਇੱਕ ਹੁਣ ਹੋਰ ਮੈਂ ਦੱਸਣਾ ਚਾਹੁੰਦਾ ਸੀ ਕਿ ਇਹ ਮੇਲਾ ਹੁਣ ਇਕੱਲੇ ਸੰਧੂਆਂ ਦਾ ਨਹੀਂ ਰਹਿ ਗਿਆ। ਇੱਥੇ ਢਿੱਲੋਂ ਕੀ, ਗਿੱਲ ਕੀ, ਬਰਾੜ ਕੀ, ਅਸੀਂ ਕਮੇਟੀ 'ਚ ਵੀ ਗਿੱਲ, ਹਰਬੰਸ ਸਿੰਘ ਗਿੱਲ ਸਾਡੇ ਪਿੰਡੋਂ ਹੀ ਆ, ਅਸੀਂ ਕਮੇਟੀ 'ਚ ਵੀ ਉਹਨਾਂ ਨੂੰ ਪਾਇਆ ਹੋਇਆ। ਇੱਥੇ ਹੁਣ ਹਰੇਕ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ, ਚਾਹੇ ਕੋਈ ਢਿੱਲੋਂ ਆ, ਕੋਈ ਗਿੱਲ ਆ, ਕੋਈ ਬਰਾੜ ਆ, ਸਾਰਿਆਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਜਿਹੜਾ ਬੰਦਾ ਸ਼ਰਧਾ ਦੇ ਨਾਲ ਭਾਵਨਾ ਨਾਲ ਕੋਈ ਵੀ ਸੁੱਖ ਸੁੱਖਦਾ, ਉਹਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਸਾਰੇ ਕਿਸੇ ਕਿਸੇ ਗੋਤ ਦਾ ਕੋਈ ਜਾਤ ਦਾ ਕੋਈ ਹੈ ਨਹੀਂ ਇਸ ਤਰ੍ਹਾਂ ਦਾ। ਪਹਿਲਾਂ ਸੀਗਾ ਵੀ ਸੰਧੂਆਂ ਦਾ ਕੋਈ ਸੰਧੂਆਂ ਦਾ, ਬਾਬਾ ਉਹ ਸਾਰਿਆਂ ਦਾ ਸਾਂਝਾ। ਸੋ ਸਾਰੀ ਸੰਗਤ ਕਿਸੇ ਵੀ ਕੋਈ ਜਾਤ ਗੋਤ ਨਾਲ ਧਰਮ ਨਾਲ ਸੰਬੰਧ ਰੱਖਦਾ ਹੋਵੇ, ਇੱਥੇ ਆ ਕੇ ਤੁਸੀਂ ਸੁੱਖਾਂ ਪੂਰੀਆਂ।
ਨਾਮ ਗੁਰਮੀਤ ਸਿੰਘ ਹੈ ਜੀ, ਪਿੰਡ ਕੋਠੇ ਵੇੜੰਗ। ਇਹ ਬਾਬੇ ਦੀ ਇੰਨੀ ਕੁ ਸ਼ਰਧਾ ਜੀ, ਤੁਸੀਂ ਮੰਨ ਕੇ ਚੱਲੋ, ਜਿਹਨੇ ਸੁੱਖ ਸੁੱਖ ਲਈ ਸਭ ਦੀ ਪੂਰੀ ਹੈ। ਉੱਨੀ ਤਿੰਨ ਦੋ ਹਜ਼ਾਰ ਬਾਰਾਂ ਚ ਮੈਂ ਸੁੱਖ ਸੁੱਖੀ ਸੀ, ਮੇਰੇ ਬੇਟਾ ਹੋਇਆ ਵੀ ਬੇਟਾ ਹੀ ਹੋਇਆ। ਮੈਂ ਦਾਰੂ ਚੜਾ ਕੇ ਗਿਆ, ਸਾਰਾ ਕੁਝ ਸਹੀ ਹੈ। ਉਸ ਤੋਂ ਬਾਅਦ ਮੈਂ ਆਉਣਾ ਇੱਥੇ ਦਾਰੂ ਚੜਾਉਣਾ ਵੀ ਮੇਰਾ ਕਾਰੋਬਾਰ ਇੰਨਾ ਕੁ ਵਧ ਗਿਆ ਵੀ ਤੁਸੀਂ ਭੁੱਲ ਜਾਓ। ਇਹ ਬਾਬੇ ਦੀ ਕਿਰਪਾ ਹੈ। ਰਾਜਸਥਾਨ, ਹਰਿਆਣਾ, ਦਿੱਲੀ ਸਭ ਤੱਕ ਤੇ ਇੱਥੇ ਲੋਕ ਆਉਂਦੇ ਆ।
ਨਾਂ ਦਰਸ਼ਨ ਸਿੰਘ ਹੈ ਜੀ, ਮੇਰਾ ਪਿੰਡ ਲੰਬਵਾਲੀ ਹੈ। ਇੱਥੇ ਅਸੀਂ ਸ਼ਰਧਾ ਲੈ ਕੇ ਆਏ ਹਾਂ ਕਿ ਵੀ ਸਾਡਾ ਨਾ ਵਿਆਹ ਹੋਇਆ ਗਾ, ਠੀਕ ਹੈ। ਸਾਡਾ ਪਰਿਵਾਰ ਹੈ ਜੋ ਵੀ ਇੱਥੇ ਕਾਲੀ ਮਹਿਰ 'ਤੇ ਜੀ ਪੂਰਾ ਯਕੀਨ ਰੱਖਦਾ ਗਾ ਬਾਬਾ ਜੀ 'ਤੇ, ਤੇ ਤਾਂ ਕਰਕੇ ਸਾਡਾ ਨਵਾਂ ਨਵਾਂ ਵਿਆਹ ਹੋਇਆ ਗਾ ਜੀ, ਇਸੇ ਕਰਕੇ ਅਸੀਂ ਇੱਥੇ ਮੱਥਾ ਟੇਕਣ ਆਏ ਹਾਂ।